ਹਾਂਜੀ, ਅੱਜ ਦਾ ਕਿਸ ਤਰ੍ਹਾਂ ਦਾ ਉਪਰਾਲਾ?
ਹਾਂਜੀ, ਨਮਸਕਾਰ ਜੀ, ਰਾਮ ਰਾਮ, ਸਤਿ ਸ੍ਰੀ ਅਕਾਲ। ਫਾਜ਼ਿਲਕਾ ਵਾਸੀਆਂ ਨੂੰ ਤੇ ਮੇਰੇ ਮੀਡੀਆ ਭਾਈਚਾਰੇ ਨੂੰ, ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਡਾਕਟਰ ਬੀਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਨਵਾਂ ਸਾਲ ਤੁਹਾਡੇ ਸਾਰਿਆਂ ਦੇ ਵਿਹੜਿਆਂ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਐਵੇਂ ਹੀ ਸਾਡੀ ਟੀਮ ਦੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਰਵੇ। ਤੇ ਅੱਜ ਸਾਡੀ ਟੀਮ ਵੱਲੋਂ, ਟੀਮ ਪੂਜਾ ਲੂਥਰਾ ਸਚਦੇਵਾ ਵੱਲੋਂ ਅੱਜ ਅ, ਕਾਫੀ ਕੰਬਲ ਤੇ ਨਾਲ ਹੀ ਕੱਪੜੇ ਤੇ ਨਾਲ ਹੀ ਬੈੱਡ ਸ਼ੀਟਾਂ ਅੱਜ ਵੰਡੀਆਂ ਗਈਆਂ ਨੇ। ਤੇ ਮੈਂ ਪਰਮਾਤਮਾ ਦਾ, ਉਹ ਸੱਚੇ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਕਿ ਪਰਮਾਤਮਾ ਐਵੇਂ ਹੀ ਸਾਡੇ ਦੇ ਸਮਰੱਥ ਤੇ ਐਵੇਂ ਹੀ ਆਪਣਾ ਹੱਥ ਰੱਖੇ ਤੇ ਐਵੇਂ ਹੀ ਅਸੀਂ ਸਾਡੇ ਫਾਜ਼ਿਲਕਾ ਦੀ ਤੇ ਸਾਡੇ ਲੋਕਾਂ ਦੀ ਸੇਵਾ ਕਰਦੇ ਰਹੀਏ। ਤੇ ਮੈਂ ਇੱਕ ਵਾਰੀ ਫਿਰ ਸਾਰੀ ਮੀਡੀਆ ਦਾ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਟਾਈਮ ਤੋਂ ਟਾਈਮ ਜੋ ਐਕਟੀਵਿਟੀ ਟੀਮ ਪੂਜਾ ਲੂਥਰਾ ਸਚਦੇਵਾ ਵੱਲੋਂ, ਸਾਡੀ ਸੁਸਾਇਟੀ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਡੀ ਟੀਮ ਵੱਲੋਂ ਕੀਤੀ ਜਾਂਦੀ ਹੈ ਤੇ ਉਹ ਲੋਕਾਂ ਨੂੰ ਦਿਖਾਉਂਦੇ ਨੇ, ਤੇ ਇਸ ਕਰਕੇ ਹੀ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ। ਤੇ ਮੇਰੇ ਵੱਲੋਂ ਇੱਕ ਵਾਰੀ ਫਿਰ ਨਵੇਂ ਸਾਲ ਦੀਆਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।